ਹਾਂ ਮੈਂ ਤੁਹਾਨੂੰ ਥੋੜਾ ਤਫਸੀਲ ਨਾਲ ਦੱਸਾਂਗਾ ਇੱਕ ਸਰਕਾਰ ਹੁੰਦੀ ਸੀ ਬਹੁਤ ਪਾਵਰਫੁਲ ਉਹਦਾ ਨਾਮ ਸੀ ਆਸਟਰੋ ਹੰਗਰੀਅਨ ਸਮਰਾਜ ਹਮਪਾਇਰ ਆਸਟਰੋ ਹੰਗਰੀਅਨ एंपਾਇਰ ਜਿਹੜਾ ਸੀਗਾ ਉਹ ਇੰਨੀ ਤਾਕਤਵਰ ਸਰਕਾਰ ਸੀ ਕਿ ਉਸ ਸਮੇਂ ਦੁਨੀਆ ਦੀ ਸਭ ਤੋਂ ਤਾਕਤਵਰ ਸਰਕਾਰਾਂ ਚ ਮੰਨੀ ਜਾਂਦੀ ਹੁੰਦੀ ਸੀ ਮੈਂ 1914 ਦੀ ਗੱਲ ਕਰ ਰਿਹਾ ਹਾਂ ਉਹਨਾਂ ਦਾ ਰਾਜਕੁਮਾਰ ਉਹਨਾਂ ਦੇ ਆਪਣੇ ਹੀ ਇਲਾਕੇ ਚ ਘੁੰਮਣ ਜਾਂਦਾ ਜਿਹਨੂੰ ਹਰਜੇ ਗੋਵਿੰਨਾ ਤੇ ਬੋਸਨੀਆਂ ਕਹਿੰਦੇ ਨੇ ਉਹ ਬੋਸਨੀਆਂ ਚ ਜਾਂਦਾ ਬੋਸਨੀਆਂ ਦੇ ਵਿੱਚ ਜਾ ਕੇ ਉਹ ਸਾਰਾਜੋਗਾ ਸ਼ਹਿਰ ਦੇ ਵਿੱਚ ਉਹ ਤਫਰੀ ਕਰ ਰਿਹਾ ਹੁੰਦਾ ਘੁੰਮ ਰਿਹਾ ਹੁੰਦਾ ਉਹਦੇ ਉੱਤੇ ਕੋਈ 5 6 ਅਤੰਕਵਾਦੀ ਕਹਿ ਸਕਦੇ ਆਪਾਂ ਉਹਨਾਂ ਨੂੰ ਨੌਜਵਾਨ ਮੁੰਡੇ 18 18 20 20 ਸਾਲ ਦੇ ਉਹਦੇ ਤੇ ਬੰਬ ਸੁੱਟਦੇ ਆ ਉਹ ਬੰਬ ਜਿਹੜਾ ਉਹ ਜੀਪ ਤੋਂ ਉਹਨਾਂ ਦੀ ਜਿਹੜੀ ਗੱਡੀ ਤੋਂ ਇੱਕ ਪਾਸੇ गिर ਜਾਂਦਾ ਉਹਨੂੰ ਕੁਛ ਨਹੀਂ ਹੁੰਦਾ ਉਹ ਪਤਾ ਨਹੀਂ ਕਿਉਂ ਘਬਰਾ ਜਾਂਦਾ ਉਹ ਜੀਪ ਲੈ ਕੇ ਹਸਪਤਾਲ ਨੂੰ ਜਾਂਦਾ ਉੱਥੇ ਇੱਕ ਹੋਰ ਉਤੰਗਵਾਦੀ ਖੜਾ ਹੁੰਦਾ ਜਿਹਦਾ ਨਾਂ ਸੀ ਗੈਵਰੀਲੋ ਪ੍ਰਿੰਸਿਪ ਉਹ ਪਿਸਤੌਲ ਦੇ ਨਾਲ ਉਹਤੇ ਹਮਲਾ ਕਰਦਾ ਉਹਨੂੰ ਤਿੰਨ ਗੋਲੀਆਂ ਲੱਗਦੀਆਂ ਨੇ ਉਹਦੀ ਘਰ ਵਾਲੀ ਨੂੰ ਗੋਲੀ ਲੱਗਦੀ ਆ ਦੋਨੇ ਉਹ ਰਾਜਕੁਮਾਰ ਜਿਹੜਾ ਸੀ ਅਸਟਰੋ-ਹੰਗਰੀਆ ਸਾਮਰਾਜ ਦਾ ਉਹ ਮਰ ਜਾਂਦਾ ਉਹਦੀ ਘਰ ਵਾਲੀ ਮਰ ਜਾਂਦੀ ਆ ਦੇਖੋ ਇਹ ਘਟਨਾ ਸੀ ਇਹ ਜੂਨ ਚ ਹੁੰਦੀ ਆ ਤੇ ਥੋੜੇ ਦਿਨਾਂ ਬਾਅਦ ਕੀ ਹੁੰਦਾ ਕਿ ਜਿਹੜਾ ਉਹਦਾ ਬਾਪ ਸੀਗਾ ਜਿਹੜਾ ਇੰਨਾ ਤਾਕਤਵਰ ਆਦਮੀ ਸੀਗਾ ਉਹ ਇੱਕ ਅਲਟੀਮੇਟਮ ਦਿੰਦਾ ਸਰਬੀਆ ਨੂੰ ਸਰਬੀਆ ਤੋਂ ਬਹੁਤ ਦੂਰ ਹੈ ਉਹ ਤੋਂ 5-600 ਕਿਲੋਮੀਟਰ ਦੂਰ ਹੈ ਉਹ ਕਹਿੰਦਾ ਕਿ ਇਹ ਜੰਗ ਤੁਸੀਂ ਕਰਾਈ ਹੈ ਇਹ ਅਤੰਕਵਾਦੀਆਂ ਨੂੰ ਪਨਾਹ ਤੁਸੀਂ ਦੇ ਰਹੇ ਹੋ ਜਿਵੇਂ ਅਤੰਕਵਾਦੀ ਘਟਨਾ ਇੱਕ ਮੁਲਕ ਚ ਹੋਈ ਇਲਜ਼ਾਮ ਦੂਜੇ ਮੁਲਕ ਤੇ ਲੱਗ ਗਿਆ ਉਹ ਕਹਿੰਦੇ ਜੀ ਅਸੀਂ ਖੁਦ ਇਸ ਗੱਲ ਦੀ ਤਹਿਕੀਕਾਤ ਕਰਨੀ ਚਾਹੁੰਦੇ ਹਾਂ ਤੁਸੀਂ ਸਾਨੂੰ ਮੌਕਾ ਦਿਓ ਪਰ ਉਹ ਇੰਨਾ ਕੁ ਜ਼ਿਆਦਾ ਹੰਕਾਰੀ ਸਮਰਾਟ ਹੁੰਦਾ ਉਹ ਤੇ ਹਮਲਾ ਕਰ ਦਿੰਦਾ ਸਰਬੀਆ ਕੋਲ ਸਾਰੀ 1,30,000 ਦੀ ਫੌਜ ਹੁੰਦੀ ਹੈ ਸਾਢੇ 3 ਲੱਖ ਦੀ ਫੌਜ ਉੱਤੇ ਹਮਲਾ ਕਰ ਦਿੰਦੀ ਹੈ ਅਗਲੇ ਦਿਨ ਜਦੋਂ ਨਤੀਜਾ ਇਹ ਲੱਗਦਾ ਲੋਕਾਂ ਨੂੰ ਵੀ ਸਰਬਿਆ ਖਤਮ ਹੋ ਜਾਣਾ ਹੁੰਦਾ ਇਹ ਆ ਕਿ ਉਹ ਆਸਟ੍ਰੋ-ਹੰਗਰੀਅਨ ਸਾਮਰਾਜ ਦੀ ਫੌਜ ਹਾਰ ਜਾਂਦੀ ਹੈ ਜੰਗ ਦਾ ਪਾਸਾ ਬਲਟ ਜਾਂਦਾ ਪਾਸਾ ਪਲਟ ਜਾਂਦਾ ਫਿਰ ਉਹ ਚਲੋ ਉਹਦੇ ਚ ਜਰਮਨੀ ਕੋਦਦਾ ਉਹਦੇ ਚ ਰੂਸ ਕੋਦਦਾ ਉਹਦੇ ਚ ਫਰਾਂਸ ਕੋਦਦਾ ਉਹਦੇ ਚ ਇੰਗਲੈਂਡ ਕੋਦਦਾ 37 ਮੁਲਕ ਚ ਤੁਰਕੀ ਕੋਦਦਾ 37 ਮੁਲਕ ਉਹ ਜੰਗ 'ਚ ਹਿੱਸਾ ਲੈਂਦੇ ਆ ਔਰ ਉਹ ਜੰਗ ਦੀ ਆਊਟਕਮ ਹੁੰਦੀ ਆ ਕਿ 2 ਕਰੋੜ ਤੋਂ ਵੱਧ ਲੋਕ ਮਾਰੇ ਜਾਂਦੇ ਆ ਇੱਕ ਛੋਟੀ ਜੀ ਘਟਨਾ ਇੱਕ ਅਤਨਕਵਾਦੀ ਦੀ ਘਟਨਾ ਅਤਨਕਵਾਦੀ ਨੂੰ ਪਕੜ ਵੀ ਲਿਆ ਗਿਆ ਗੈਬਰੀਲੋ ਪ੍ਰਿੰਸਪ ਨੂੰ ਉਹ ਉਹਦੀ ਉਮਰ ਸੀ 19 ਸਾਲ 9 ਮਹੀਨੇ ਹੂੰ 20 ਸਾਲਾਂ ਦਾ ਨਹੀਂ ਸੀ ਹੋਇਆ ਤੇ ਉਦੋਂ 20 ਉੱਥੇ 20 ਸਾਲਾਂ ਦੇ ਨੂੰ ਬਾਲਗ ਸਮਝਿਆ ਜਾਂਦਾ ਸੀ ਇਸ ਕਰਕੇ ਉਹਨੂੰ ਸਜ਼ਾਏ ਮੌਤ ਨਹੀਂ ਸੀ ਹੋ ਸਕਦੀ ਉਹਨੂੰ ਉਮਰ ਕੈਦ ਹੁੰਦੀ ਹੈ 20 ਸਾਲਾਂ ਸਜ਼ਾ ਹੁੰਦੀ ਹੈ ਉਹਦੇ باوجود ਕਹਿਣ ਦਾ ਮਤਲਬ ਹੈ ਕਿ ਜਦੋਂ ਉਹ ਸਰਕਾਰ ਉਹਨੂੰ ਸਜ਼ਾ ਦੇ ਰਹੀ ਸੀ ਉਹ ਪਕੜਿਆ ਗਿਆ ਸੀ ਐਡੀ ਵੱਡੀ ਜੰਗ ਛੇੜਨ ਦਾ ਕੀ ਮਤਲਬ ਸੀ ਹੁਣ ਚੰਗੀ ਭਲੀ ਇੱਕ ਜੰਗ ਹੋ ਰਹੀ ਸੀ ਮੰਨ ਲਓ ਇਜ਼ਰਾਈਲ ਤੇ ਹਮਾਸ ਦੀ ਇੱਕ ਜੰਗ ਹੋ ਰਹੀ ਹੈ ਫਲਸਤੀਨ ਦੀ ਜੰਗ ਹੋ ਰਹੀ ਹੈ ਉਹਦੇ ਵਿੱਚ ਹਜਬੋ ਹਜਬੋਲਾ ਦੀ ਐਂਟਰੀ ਹੁੰਦੀ ਹੈ ਉਦੇ ਵਿੱਚ ਮੁੜ ਕੇ ਹੁੰਦਾ ਕਿ ਬਿਨਾ ਕਿਸੇ ਉਕਸਾਵੇ ਦੇ ਇਜ਼ਰਾਈਲ ਈਰਾਨ ਤੇ ਹਮਲਾ ਕਰਦਾ ਜਦੋਂ ਇਜ਼ਰਾਈਲ ਈਰਾਨ ਤੇ ਹਮਲਾ ਕਰਦਾ ਔਰ ਤੁਹਾਨੂੰ ਯਾਦ ਹੋਏਗਾ ਕਿ ਇਜ਼ਰਾਈਲ ਦੇ ਇਸ ਸਮੇਂ ਕੀ ਕਹਿੰਦੇ ਹੁੰਦੇ ਨਾ ਕਿ ਮਤਲਬ ਹੌਸਲੇ ਪਸਤ ਨੇ ਉਹਨਾਂ ਕੋਲ ਕੋਈ ਬਹੁਤ ਜ਼ਿਆਦਾ ਬਰੂਦ ਨਹੀਂ ਬਚਿਆ ਔਰ ਬਹੁਤ ਲੰਬੀ ਉਹ ਜੰਗ ਲੜ ਨਹੀਂ ਸਕਦੇ ਫੌਕਸ ਨਿਊਜ਼ ਨੇ ਉਹਨਾਂ ਦਾ ਪੂਰਾ ਕੱਚਾ ਚਿੱਠਾ ਲੋਕਾਂ ਦੇ ਸਾਹਮਣੇ ਲਿਆ ਦਿੱਤਾ ਇਜ਼ਰਾਈਲ ਦੀ ਗੱਲ ਕਰ ਇਜ਼ਰਾਈਲ ਦੀ ਗੱਲ ਕਰ ਰਹੇ ਜਿਨੂੰ ਕਹਿੰਦੇ ਆ ਵੀ ਦੁਨੀਆ ਦੀ ਸਭ ਤੋਂ ਵੱਡੀ ਇਸ ਸਮੇਂ ਸੁਪਰ ਪਾਵਰ ਕਹਿੰਦੇ ਆ ਵੈਸੇ ਕਹਿੰਦੇ ਤਾਂ ਅਮਰੀਕਾ ਨੂੰ ਆ ਪਰ ਕਿੱਥੇ ਕਿੱਥੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਜਿਹੜਾ ਇਜ਼ਰਾਈਲ ਆ ਉਹ ਬਹੁਤ ਸ਼ਕਤੀਸ਼ਾਲੀ ਆ ਬਹੁਤ ਤਾਕਤਵਰ ਆ ਇਜ਼ਰਾਈਲ ਜਿਹੜਾ ਹੈ ਇੱਕ ਕਟੜ ਧਾਰਮਿਕ ਤੌਰ ਤੇ ਅੰਦਰਾਸਟਰਵਾਦੀ ਮੁਲਕ ਹੈ ਔਰ ਸਾਡੇ ਮੁਲਕ ਦੇ ਵਿੱਚ ਵੀ ਅੱਜ ਅੱਜਕੱਲ ਕਟੜ ਅੰਦਰਾਸਟਰਵਾਦੀ ਵਿਚਾਰਧਾਰਾ ਨੂੰ ਬੜਾ ਬੜਾਵਾ ਦਿੱਤਾ ਜਾ ਰਿਹਾ ਔਰ ਇੱਥੇ ਲੰਬੇ ਚੋੜੇ ਭਗਤਾਂ ਦੀ ਇੱਕ ਫੌਜ ਹੈ ਉਹ ਜਦੋਂ ਵੀ ਇਜ਼ਰਾਈਲ ਵਾਲੇ ਕੋਈ ਵੱਡਾ ਹਮਲਾ ਕਰਦੇ ਆ ਔਰ ਉਹ ਚਾਹੇ ਉਹ ਫਲਸਤੀਨ ਦੇ નિર્ਦੋਸ਼ਾਂ ਤੇ ਹੀ ਕਰ ਰਹੇ ਹੋਣ ਚਾਹੇ ਛੋਟੇ ਛੋਟੇ ਬੱਚਿਆਂ ਨੂੰ ਹੀ ਮਾਰ ਰਹੇ ਹੋਣ ਤੇ ਭਗਤ ਬੜੇ ਖੁਸ਼ ਹੁੰਦੇ ਆ ਤੇ ਇਹ ਇਸ ਕਰਕੇ ਜਦੋਂ ਉਹਨਾਂ ਨੇ ਈਰਾਨ ਤੇ ਹਮਲਾ ਕੀਤਾ ਤੇ ਇਹਨਾਂ ਨੂੰ ਲੱਗਿਆ ਕਿ ਈਰਾਨ ਨੂੰ ਵੀ ਉਦਾਂ ਹੀ ਕੁੱਟ ਦੇਣਾ ਔਰ ਈਰਾਨ ਨੇ ਜਦੋਂ ਵਾਪਸੀ ਹਮਲਾ ਕੀਤਾ ਇਜ਼ਰਾਈਲ ਦੀ ਹਾਲਤ ਪਸਤਾ ਹੋ ਜਾਂਦੀ ਹੈ ਉਹਨਾਂ ਚਿਰ ਨੂੰ ਇਹ ਰਿਪੋਰਟ ਬਾਹਰ ਆ ਜਾਂਦੀ ਹੈ ਕਿ ਇਜ਼ਰਾਈਲ ਕੋਲ ਇੰਨੇ ਵੀ ਹਥਿਆਰ ਨਹੀਂ ਹੈਗੇ ਕਿ ਉਹ ਬਾਹਰੋਂ ਹੋਣ ਵਾਲੇ ਮਜਾਇਲ ਹਮਲੇ ਨੂੰ ਰੋਕ ਪਾਏ ਔਰ ਅਸੀਂ ਦੇਖਿਆ ਜਦੋਂ ਇਜ਼ਰਾਈਲ ਜਦੋਂ ਈਰਾਨ ਨੇ ਆਪਣੀਆਂ ਖੈਬਰ ਮਜਾਇਲਾਂ ਦਾ ਹਮਲਾ ਕੀਤਾ ਤੇ ਇਜ਼ਰਾਈਲ ਦੇ ਸ਼ਹਿਰਾਂ ਦੇ ਪੜਖ ਚਿਹੋੜੇ ਨੇ ਜਿਹੋ ਜਿਹਾਂ ਮੰਜਰੂ ਨੇ ਗਾਜਾ ਪੱਟੀ ਜੀ ਬਣਾਇਆ ਸੀ ਉਹ ਜਿਆ ਮੰਜਰ ਇਜ਼ਰਾਈਲ ਦੇ ਆਪਣੇ ਸਰਾਂ ਦਾ ਬਣਿਆ ਔਰ ਅਮਰੀਕਾ ਨੂੰ ਲੱਗਿਆ ਕਿ ਮੇਰਾ ਸਾਥੀ ਗਿਆ ਅਮਰੀਕਾ ਨੇ ਉਹਨੂੰ ਸਪੋਰਟ ਕਰਨ ਵਾਸਤੇ ਟਰੰਪ ਨੇ ਉਹਨੂੰ ਸਪੋਰਟ ਕਰਨ ਵਾਸਤੇ ਆਨਨ ਫਾਨਨ ਦੇ ਵਿੱਚ ਈਰਾਨ ਤੇ ਹਮਲਾ ਕੀਤਾ ਹੁਣ ਜਦੋਂ ਈਰਾਨ ਤੇ ਹਮਲਾ ਕੀਤਾ ਜਾਂ ਤਾਂ ਈਰਾਨ ਹਥਿਆਰ ਛੱਡ ਦਿੰਦਾ ਉਹਨੇ ਅਲਟੀਮੇਟਮ ਨਹੀਂ ਦਿੱਤਾ ਕਿ ਈਰਾਨ ਜਦ ਤੱਕ ਹਥਿਆਰ ਨਹੀਂ ਛੱਡੇਗਾ ਇਹ ਜੰਗ ਚੱਲਦੀ ਚੱਲਦੀ ਰਹੇਗੀ ਮੁੜ ਕੇ ਜਦੋਂ ਈਰਾਨ ਨੇ ਵਾਪਸੀ ਤੇ ਹਮਲਾ ਕੀਤਾ ਫਿਰ ਉਹ ਹਮਲੇ ਦੇ ਵਿੱਚ ਇਜ਼ਰਾਈਲ ਨੂੰ ਨੁਕਸਾਨ ਹੋਇਆ ਔਰ ਅਮਰੀਕਾ ਦਾ ਜਿਹੜਾ 에ਅਰਬੇਸ ਆ ਕਤਰ ਦੇ ਵਿੱਚ ਉਹਨੇ ਉਹਦੀਆਂ ਵਿੱਚ ਧਜੀਆਂ ਉਡਾਈਆਂ ਉਹਦੀਆਂ ਧਜੀਆਂ ਉਡਾਈਆਂ ਉਹਦੇ ਉੱਤੇ ਅਮਰੀਕਾ ਕੁਸਕਿਆ ਨਹੀਂ ਔਰ ਉਹਦੀਆਂ ਜਿਹੜੀਆਂ ਤਸਵੀਰਾਂ ਆਈਆਂ ਬਾਅਦ ਚ ਕਿਉਂਕਿ ਉਹਨਾਂ ਨੇ ਤਸਵੀਰਾਂ ਸੈਂਸਰ ਕੀਤੀਆਂ ਅਮਰੀਕਾ ਨੇ ਉਹਦੇ باوجود ਤਸਵੀਰਾਂ ਜਿਹੜੀਆਂ ਬਾਹਰ ਆਈਆਂ ਨੇ ਉਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਅਮਰੀਕਾ ਦਾ ਬਹੁਤ ਨੁਕਸਾਨ ਹੋਇਆ ਔਰ ਅਮਰੀਕਾ ਅੱਜ ਇਸ ਹਾਲਤ ਵਿੱਚ ਨਹੀਂ ਹੈਗਾ ਕਿ ਈਰਾਨ ਦੇ ਜਵਾਬੀ ਹਮਲੇ ਦਾ ਕੋਈ ਜਵਾਬ ਦੇ ਪਾਏ ਅੱਜ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਸੰਕੀ ਰਾਸ਼ਟਰਪਤੀ ਨੇ ਬਿਨਾ ਮਤਲਬ ਦੇ ਇਰਾਨ ਤੇ ਹਮਲਾ ਕਰਾਇਆ ਔਰ ਇਹੋ ਜਿਹੇ ਸੰਕੀ ਰਾਸ਼ਟਰਪਤੀ ਜੇਕਰ 2-4 ਦੁਨੀਆਂ ਦੇ ਵਿੱਚ ਹੋਰ ਹੋ ਗਏ ਤਾਂ ਇਹ ਵਰਲਡ ਵਾਰ ਕਿਸੇ ਵੇਲੇ ਵੀ ਪੜਕ ਸਕਦੀ ਹੈ ਹੁਣ ਅਸੀਂ ਇਹ ਜਾਣਦੇ ਹਾਂ ਕਿ ਯੂਕਰੇਨ ਦੇ ਰੂਸ ਦੀ ਜੰਗ ਚੱਲ ਰਹੀ ਹੈ ਬੜੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਰੂਸ ਕੋਲ ਬੜੇ ਘਾਤਕ ਹਥਿਆਰ ਨੇ ਉਹਨੇ ਕੋਈ ਘਾਤਕ ਹਥਿਆਰ ਯੂਕਰੇਨ ਦੇ ਉੱਤੇ ਅਜੇ ਤੱਕ ਟ్రਾਈ ਨਹੀਂ ਕੀਤਾ ਅਗਰ ਉਹ ਚਾਹੇ ਤਾਂ ਉਹ ਬਹੁਤ ਭਿਆਨਕ ਰਿਜ਼ਲਟ ਲੈ ਸਕਦਾ ਸੀ ਉੱਥੇ ਪਰ ਇਹ ਇਹ ਕਹਿੰਦਾ ਮਤਲਬ ਹੈ ਕਿ ਅਮਰੀਕਾ ਦੇ ਲੋਕ ਜਿਹੜੇ ਸ਼ਾਂਤੀ ਦੀ ਗੱਲ ਕਰਦੇ ਨੇ ਔਰ ਇੰਨਾ ਵੱਡਾ ਹਮਲਾ ਈਰਾਨ ਤੇ ਕਰ ਦਿੰਦੇ ਨੇ ਬਿਨਾ ਉਕਸਾਵੇ ਦੇ ਇਸ ਕਰਕੇ ਇਹ ਇਹ ਗੱਲ ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਇਸ ਸਮੇਂ ਦੁਨੀਆ ਥਰਡ ਵਰਡ ਵਾਰ ਦੇ ਕਿਨਾਰੇ ਤੇ ਖੜੀ ਆ ਪਰ ਤੁਸੀਂ ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਉਹਨਾਂ ਕੋਲ ਪਛਾਣ ਦੀ ਕੋਈ ਗੱਲ ਨਹੀਂ ਪਛਾਣ ਦਾ ਸਿਸਟਮ ਨਹੀਂ ਰਿਹਾ ਪਰ ਉਹ ਤਾਂ ਕਹਿੰਦੇ ਆ ਵੀ ਉਹਨਾਂ ਦਾ ਡੋਮ ਸਿਸਟਮ ਜਿਹੜਾ ਉਹ ਬੜਾ ਵਧੀਆ ਹੈ ਇਜ਼ਰਾਈਲ ਦਾ ਤੇ ਉਹ ਤਾਂ ਕਿਸੇ ਮਿਸਾਈਲ ਨੂੰ ਇਜ਼ਰਾਈਲ ਦੇ ਅੰਦਰ ਹੀ ਨਹੀਂ ਵੜਨ ਦਿੰਦਾ ਆਇਰਨ ਡੋਮ ਆਇਰਨ ਡੋਮ ਆਇਰਨ ਡੋਮ ਉਹਨੂੰ ਆਇਰਨ ਡੋਮ ਬੋਲਦੇ ਆ ਆਇਰਨ ਡੋਮ ਜਿਵੇਂ ਆਇਰਨ ਡੋਮ ਜਿਹੜਾ ਉਹਨਾਂ ਦਾ ਜਿਹੜਾ ਡਿਫੈਂਸ ਸਿਸਟਮ ਹੈਗਾ ਦੇਖੋ ਇਹ ਇਜ਼ਰਾਈਲੋ ਮੁਲਕ ਨੇ ਜਿਨੇ ਹੀ ਮੁਲਕਾਂ ਕੋਲੋਂ ਲੋਕੀ ਟੈਕਨੋਲੋਜੀ ਲੈਂਦੇ ਆ ਸਾਡਾ ਮੁਲਕ ਵੀ ਟੈਕਨੋਲੋਜੀ ਲੈਂਦਾ ਹੈ ਬਹੁਤ ਸਾਰੀਆਂ ਅਸੀਂ ਕਹਿੰਦੇ ਆ ਕਿ ਇਜ਼ਰਾਈਲ ਸਾਡੇ ਨਾਲ ਆ ਤੇ ਸਾਨੂੰ ਕਿਸੇ ਤੋਂ ਡਰਨੀ ਜਿਵੇਂ ਅਸੀਂ ਰੂਸ ਤੋਂ S400 ਲਏ ਨੇ ਜਦੋਂ ਈਰਾਨ ਦੀਆਂ ਮਜਾਈਲਾਂ ਨੇ ਹਮਲਾ ਕੀਤਾ ਉਹਦੇ ਸ਼ਹਿਰਾਂ ਦਾ ਹਾਈਫਾ ਦਾ ਜਰੂਸਲਮ ਦਾ ਟੈਲ ਅਵੀਵ ਦਾ ਜਦੋਂ ਉਹ ਮੰਜ਼ਰ ਬਣਿਆ ਜਦੋਂ ਉਹ ਹਾਲ ਬਣਿਆ ਮੈਂ ਦੇਖ ਰਿਹਾ ਸੀ ਸੀਐਨਐਨ ਦੀ ਰਿਪੋਰਟਿੰਗ ਫੌਕਸ ਦੀ ਨਿਊਜ਼ ਦੀ ਰਿਪੋਰਟਿੰਗ ਦੇਖ ਰਿਹਾ ਸੀ ਅਲ ਜਜ਼ੀਰਾ ਦੀ ਰਿਪੋਰਟਿੰਗ ਦੇਖ ਰਿਹਾ ਸੀ ਉਹਦੇ ਵਿੱਚ ਉਹਨਾਂ ਸ਼ਹਿਰਾਂ ਦਾ ਉਹ ਹਾਲ ਕਰ ਦਿੱਤਾ ਉਹਨੇ ਕਿ ਇੰਨ ਲੱਗਦਾ ਕਿ ਇਹ ਖੰਡਰ ਹੀ ਖੰਡਰ ਨੇ ਹੂੰ ਔਰ ਉਹ ਅੰਦਰੋਂ ਜਾ ਕੇ ਉਹਨਾਂ ਦੀ ਰਿਪੋਰਟਿੰਗ ਕੀਤੀ ਹੈ ਇਜ਼ਰਾਈਲ ਅੰਦਰੇ ਹਾਲ ਹੋਇਆ ਉਹਦੇ ਸ਼ਹਿਰਾਂ ਦਾ ਹਾਈਫਾ ਦਾ ਤੇ ਬਹੁਤ ਹੀ ਬੁਰਾ ਹਾਲ ਹੋਇਆ ਔਰ ਤਲਵੀਵ ਦਾ ਬਹੁਤ ਬੁਰਾ ਹਾਲ ਹੋਇਆ ਇਵਨ ਜੇਰੂਸਲੇਮ ਦਾ ਮਾੜਾ ਹਾਲ ਕੀਤਾ ਉਹਨਾਂ ਨੇ ਹੋਰ ਕਿਹੜੀ ਸਰ ਹਾਂ ਮੈਨੂੰ ਨਾਂ ਨਹੀਂ ਯਾਦ ਆ ਰਿਹਾ ਜੇਰੂਸਲੇਮ ਜਿਹਦੇ ਪਿੱਛੇ ਲੜਾਈਆਂ ਐ ਜੇਰੂਸਲੇਮ ਦੇ ਪਿੱਛੇ ਲੜਾਈਆਂ ਹੋ ਰਹੀਆਂ ਜੇਰੂਸਲੇਮ ਦੇ ਵਿੱਚ ਵੀ ਹਮਲਾ ਹੋਇਆ ਹਾਂ ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਜੇ ਇਜ਼ਰਾਈਲ ਇੰਨਾ ਹੀ ਤਾਕਤਵਰ ਸੀਗਾ ਇੰਨਾ ਹੀ ਤਾਕਤਵਰ ਸੀਗਾ ਤੇ ਉਹਨੂੰ ਤਾਂ ਈਰਾਨ ਦੇ ਚ ਪਰਖ ਚ ਉਡਾ ਦੇਣਾ ਚਾਹੀਦਾ ਕਿਉਂਕਿ ਅਮਰੀਕਾ ਵੀ ਖੁੱਦ ਗਿਆ ਅਮਰੀਕਾ ਨੂੰ ਦੁਨੀਆ ਦਾ ਬੌਸ ਮੰਨਿਆ ਜਾਂਦਾ ਅੱਜ ਹਾਲਤ ਇਹ ਬਣੀ ਹੋਈ ਹੈ ਦੇਖੋ ਇਹ ਅੰਦਰ ਰਾਸ਼ਟਰਵਾਦ ਕਿੰਨੀ ਗੰਦੀ ਚੀਜ਼ ਹੈ ਇਜ਼ਰ ਧਾਰਮਿਕ ਤੌਰ ਤੇ ਅੰਧਰਾਸ਼ਟਰਵਾਦੀ ਮੁਲਕ ਹੈ ਔਰ ਸਾਡੇ ਮੁਲਕ ਦੇ ਵਿੱਚ ਵੀ ਅੱਜ ਅੱਜਕੱਲ ਕਟੜ ਅੰਧਰਾਸ਼ਟਰਵਾਦੀ ਵਿਚਾਰਧਾਰਾ ਨੂੰ ਬੜਾ ਬੜਾਵਾ ਦਿੱਤਾ ਜਾ ਰਿਹਾ ਔਰ ਇੱਥੇ ਲੰਬੇ ਚੋੜੇ ਭਗਤਾਂ ਦੀ ਇੱਕ ਫੌਜ ਹੈ ਉਹ ਜਦੋਂ ਵੀ ਇਜ਼ਰਾਈਲ ਵਾਲੇ ਕੋਈ ਵੱਡਾ ਹਮਲਾ ਕਰਦੇ ਆ ਔਰ ਉਹ ਚਾਹੇ ਉਹ ਫਲਸਤੀਨ ਦੇ નિર્ਦੋਸ਼ਾਂ ਤੇ ਹੀ ਕਰ ਰਹੇ ਹੋਣ ਚਾਹੇ ਛੋਟੇ ਛੋਟੇ ਬੱਚਿਆਂ ਨੂੰ ਹੀ ਮਾਰ ਰਹੇ ਹੋਣ ਤੇ ਭਗਤ ਬੜੇ ਖੁਸ਼ ਹੁੰਦੇ ਆ ਤੇ ਇਹ ਇਸ ਕਰਕੇ ਜਦੋਂ ਉਹਨਾਂ ਨੇ ਈਰਾਨ ਤੇ ਹਮਲਾ ਕੀਤਾ ਤੇ ਇਹਨਾਂ ਨੂੰ ਲੱਗਿਆ ਕਿ ਈਰਾਨ ਨੂੰ ਵੀ ਉਦਾਂ ਹੀ ਕੁੱਟ ਦੇਣਾ ਔਰ ਈਰਾਨ ਨੇ ਜਦੋਂ ਵਾਪਸੀ ਹਮਲਾ ਕੀਤਾ ਇਜ਼ਰਾਈਲ ਦੀ ਹਾਲਤ ਪਸਤਾ ਹੋ ਜਾਂਦੀ ਹੈ ਉਹਨਾਂ ਚਿਰ ਨੂੰ ਇਹ ਰਿਪੋਰਟ ਬਾਹਰ ਆ ਜਾਂਦੀ ਹੈ ਕਿ ਇਜ਼ਰਾਈਲ ਕੋਲ ਇੰਨੇ ਵੀ ਹਥਿਆਰ ਨਹੀਂ ਹੈਗੇ ਕਿ ਉਹ ਬਾਹਰੋਂ ਹੋਣ ਵਾਲੇ ਮਜਾਿਲ ਹਮਲੇ ਨੂੰ ਰੋਕ ਪਾਏ ਹੂੰ ਔਰ ਅਸੀਂ ਦੇਖਿਆ